ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ ਆਰਾਧਨਾ ਮਨੀ ਸਾਈ, ਵਾਰਡ ਨੰਬਰ 65 ਤੋਂ। ਜਿਸ ਤਰ੍ਹਾਂ ਕਿ ਸਾਡੇ ਭਗਵੰਤ ਮਾਨ ਸੀਐਮ ਸਾਹਿਬ ਭਗਵੰਤ ਮਾਨ ਜੀ ਨੇ ਕੈਂਪ ਲਵਾਇਆ ਹੋਇਆ, ਲੋਕ ਬੜੇ ਖੁਸ਼ ਨੇ ਕਿ ਉਹਨਾਂ ਦਾ ਫਟਾਫਟ ਕੰਮ ਹੋ ਰਿਹਾ। ਜਿਸ ਤਰ੍ਹਾਂ ਕਿ ਆਧਾਰ ਕਾਰਡ ਹੋ ਗਿਆ, ਵੋਟਰ ਕਾਰਡ ਹੋ ਗਿਆ, ਸਾਰੇ ਆਫੀਸਰ ਇੱਥੇ ਬੈਠੇ ਨੇ। ਸਾਰੇ ਸਾਡੇ ਵਾਰਡ ਵਾਸੀ ਬਹੁਤ ਖੁਸ਼ ਨੇ।
ਹੁਣ ਇੱਦਾਂ ਦੇ ਕੈਂਪ ਲੱਗਦੇ ਰਹੂਗੇ ਅੱਗੇ ਤੋਂ ਵੀ?
ਸਰ, ਬੇਸ਼ੱਕ ਲੱਗਦੇ ਰਹਿਣਗੇ ਜੀ। ਵੈਸੇ ਵੀ ਆਲਰੇਡੀ ਮੇਰੇ ਦਫ਼ਤਰ ਦੇ ਵਿੱਚ ਬੈਠੇ ਹੋਏ ਨੇ, ਜਿਸ ਤਰ੍ਹਾਂ ਆਧਾਰ ਸਟਾਫ ਅਵੇਲੇਬਲ ਹੈ, ਆਧਾਰ ਕਾਰਡ ਬਣਨਾ, ਕੁਛ ਵੀ, ਰਾਸ਼ਨ ਕਾਰਡ ਬਣਨਾ, ਤਾਂ ਅਸੀਂ ਬਣਾ ਰਹੇ ਹਾਂ।
ਔਰ ਇਹਦੇ 'ਚ ਇੱਕ ਗੱਲ ਹੋਰ ਮਰਜ਼ ਕਰਨੀ ਚਾਹੁੰਦੇ ਹਾਂ, ਅੱਜ ਸਵੇਰ ਦੇ ਤਿੰਨ ਪਰਸਨ ਇਸ ਤਰ੍ਹਾਂ ਦੇ ਸੀਗੇ ਜਿਹੜੇ ਪਿਛਲੇ 6 ਮਹੀਨਿਆਂ ਦੇ ਵਿੱਚੋਂ ਬੜੇ ਡਿਸਟਰਬ ਸੀ, ਜਿਨ੍ਹਾਂ ਦੀ ਬੁਢਾਪਾ ਪੈਨਸ਼ਨ ਨਹੀਂ ਸੀ ਲੱਗ ਰਹੀ।
ਜਿਨ੍ਹਾਂ ਦੀ ਪੈਨਸ਼ਨ
ਅੱਜ ਉਹ ਇੱਥੇ ਇਮੋਸ਼ਨਲ ਹੋ ਕੇ, ਖੁਸ਼ੀ ਦੇ ਨਾਲ ਇਮੋਸ਼ਨਲ ਹੋ ਕੇ ਗਏ ਨੇ। ਉਹਨਾਂ ਦੀ ਐਟ the spot pension ਲਵਾ ਕੇ ਅਸੀਂ ਕਾਗਜ਼ ਉਹਨਾਂ ਦੀ ਜੇਬ 'ਚ ਪਾ ਕੇ ਭੇਜਿਆ, ਆਈਡੀ ਨੰਬਰ ਦੇ ਕੇ ਜੀ। ਉਹ ਬਹੁਤ ਵੱਡੀ ਉਪਲਬਧੀ ਹੈ। ਇਹ ਕੰਮ ਬਹੁਤ ਵਧੀਆ ਆਧਾਰ ਨਾਲ ਕੀਤੇ ਜਾ ਰਹੇ ਨੇ ਜੀ। ਇਹ ਫੋਨ ਹੀ ਖਰਾਬ ਹੈ।
ਹਾਂਜੀ।
ਕੀ ਕਹਿਣਾ ਚਾਹੋਗੇ ਅੱਜ ਦਾ ਜਿਹੜਾ ਕੈਂਪ ਲਾਇਆ ਗਿਆ? ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਜੀ। ਮੈਂ ਤੁਹਾਡਾ ਆਪਣਾ ਮਨੀ ਸਾਈ, ਪ੍ਰਧਾਨ ਆਮ ਆਦਮੀ ਪਾਰਟੀ ਵਾਰਡ ਨੰਬਰ 65 ਤੋਂ। ਮੇਰੇ ਨਾਲ ਮੇਰੇ ਮਿਸਜ ਆਰਾਧਨਾ ਅਨੂ ਮਨੀ ਸਾਈ ਜੀ, ਇੰਚਾਰਜ ਵਾਰਡ ਨੰਬਰ 65, ਔਰ ਸਾਡੇ ਸਤਿਕਾਰਯੋਗ ਭੈਣ ਜੀ ਮੈਡਮ ਬਰਾੜ ਜੀ, ਜੋ ਮਲੋਟ ਤੋਂ ਸਪੈਸ਼ਲ ਆਏ ਨੇ ਸਾਡੇ ਵਾਰਡ ਦੇ ਵਿੱਚ ਬੂਥ ਨੰਬਰ 1 ਤੋਂ ਪ੍ਰਭਾਰੀ ਬਣ ਕੇ। ਅੱਜ ਜਿਹੜਾ ਇਹ ਕੈਂਪ ਆ, ਜਨ ਸੁਵਿਧਾ ਕੈਂਪ, ਆਪਕੀ ਸਰਕਾਰ ਆਪਕੇ ਦੁਆਰ, ਜੋ ਸਾਡੇ ਸਤਿਕਾਰਯੋਗ ਸੀਐਮ ਸਾਹਿਬ ਨੇ ਕਿਹਾ ਸੀ, ਮਾਨ ਸਰਕਾਰ ਨੇ ਜੀ, ਤੇ ਸਾਡੇ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਲੋਕਾਂ ਨੂੰ ਵਿਸ਼ਵਾਸ ਦਿਵਾਇਆ ਸੀਗਾ ਵੀ ਇੱਕ ਛੱਤ ਦੇ ਨੀਚੇ ਸਾਰੇ ਸਰਕਾਰੀ ਅਦਾਰੇ ਤੁਹਾਡੇ ਘਰ ਆ ਕੇ ਤੁਹਾਡੇ ਕੰਮ ਕਰਨਗੇ। ਅੱਜ ਉਸ ਗੱਲ ਨੂੰ ਸੱਚ ਸਾਬਤ ਕਰਦੇ ਹੋਏ ਵਾਰਡ ਨੰਬਰ 65 ਵਿਖੇ ਜਿਹੜਾ ਜਨ ਸੁਵਿਧਾ ਕੈਂਪ ਆਪਕੀ ਸਰਕਾਰ ਆਪਕੇ ਦੁਆਰ ਲਗਾਇਆ ਗਿਆ, ਜਿਹਦੇ ਵਿੱਚ ਵੱਖ-ਵੱਖ ਸਕੀਮਾਂ ਦੇ ਤਹਿਤ ਚਾਹੇ ਕਿਸੇ ਦਾ ਆਧਾਰ ਕਾਰਡ ਆ, ਚਾਹੇ ਵੋਟਰ ਕਾਰਡ ਆ, ਚਾਹੇ ਰਾਸ਼ਨ ਕਾਰਡ ਦੀ ਪ੍ਰੋਬਲਮ ਆ, ਚਾਹੇ ਬਰਥ ਸਰਟੀਫਿਕੇਟ ਆ, ਚਾਹੇ ਡੈਥ ਸਰਟੀਫਿਕੇਟ ਆ, ਚਾਹੇ ਪਟਵਾਰੀ ਨਾਲ ਰਿਲੇਟਡ ਕੋਈ ਕੰਮ ਆ, ਜਮ੍ਹਾਂਬੰਦੀਆਂ ਦਾ ਕੰਮ ਆ, ਇਲੈਕਟ੍ਰੀਸਿਟੀ ਦਾ ਕੰਮ ਆ, ਗਲਾਡਾ ਦਾ ਕੰਮ ਆ, ਜਿੰਨੇ ਵੀ ਅਦਾਰੇ ਆ ਸਾਰੇ ਇੱਕ ਛੱਤ ਦੇ ਨੀਚੇ ਬੈਠੇ ਨੇ ਤੇ ਸਾਰਿਆਂ ਦਾ ਕੰਮ ਬੜੀ ਹੀ ਸੁਵਿਧਾ ਨਾਲ ਸਵੇਰ ਦਾ 9 ਵਜੇ ਤੋਂ ਚੱਲ ਰਿਹਾ ਵਾ। ਅਸੀਂ ਆਪ ਇੱਥੇ ਸਵੇਰ ਦੇ ਡਿਊਟੀ ਤੇ ਤੈਨਾਤ ਆ, ਤਾਂ ਜੋ ਕਿਸੇ ਨੂੰ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਾ ਆ ਸਕੇ। ਸਾਰਿਆਂ ਦੇ ਆਪ ਕੋਲ ਖੜ੍ਹ ਕੇ ਕੰਮ ਕਰਵਾ ਰਹੇ ਹਾਂ। ਲੋਕ ਬੜੇ ਖੁਸ਼ ਨੇ, ਕਿਉਂਕਿ ਜਿਹੜੀਆਂ ਖੱਜਲ ਖੁਆਰੀਆਂ, ਜੇ ਕਿਸੇ ਨੇ ਕੋਈ ਬੁਢਾਪਾ ਪੈਨਸ਼ਨ ਲਵਾਉਣੀ ਆ, ਕੋਈ ਵਿਧਵਾ ਪੈਨਸ਼ਨ ਲਵਾਉਣੀ ਆ, ਕੋਈ ਹੈਂਡੀਕੈਪ ਪੈਨਸ਼ਨ ਲਵਾਉਣੀ ਆ, ਉਹਨਾਂ ਦੀਆਂ ਫਾਰਮੈਲਿਟੀਜ਼ ਕੁਛ ਪਹਿਲਾਂ ਦੀਆਂ ਸਰਕਾਰਾਂ ਦੀਆਂ ਇੰਨੀਆਂ ਕੁ ਬਣਾਈਆਂ ਹੋਈਆਂ ਸੀ ਵੀ ਲੋਕ ਪੈਨਸ਼ਨ ਲੈਣ ਤੋਂ ਪਹਿਲਾਂ ਹੀ ਅੱਕ ਜਾਂਦੇ ਸੀ ਗੇੜੇ ਮਾਰ ਮਾਰ। ਇਹ ਸਾਡੀ ਮਾਨ ਸਰਕਾਰ ਨੇ ਸਾਰੇ ਗੇੜਿਆਂ ਦਾ ਚੱਕਰ ਖਤਮ ਕਰਕੇ ਤੁਹਾਡੀ ਇੱਕ ਸੁਵਿਧਾ ਦੇਤੀ ਆ। ਇੱਕ ਛੱਤ ਦੇ ਨੀਚੇ ਹਰੇਕ ਵਾਰਡ 'ਚ ਸਾਡੀ ਸਰਕਾਰ ਵੱਲੋਂ ਕੈਂਪ ਆਰਗੇਨਾਈਜ਼ ਕੀਤੇ ਜਾ ਰਹੇ ਨੇ। ਉਹ ਪੂਰੇ ਵਾਰਡਾਂ ਦੇ ਵਿੱਚ, ਹਲਕਾ ਵੈਸਟ ਨਹੀਂ, ਪੂਰੇ ਲੁਧਿਆਣੇ ਦੇ ਵਿੱਚ ਲਗਾਏ ਜਾ ਰਹੇ ਨੇ। ਮੈਂ ਆਪਣੇ ਵਾਰਡ ਵਾਸੀਆਂ ਨੂੰ ਤੇ ਲੁਧਿਆਣਾ ਵਾਸੀਆਂ ਨੂੰ ਇਹੀ ਅਪੀਲ ਕਰਦਾ ਵੀ ਇਹਨਾਂ ਜਿਹੜਾ ਸੁਵਿਧਾ ਕੈਂਪਾਂ ਦਾ ਵੱਧ ਤੋਂ ਵੱਧ ਫਾਇਦਾ ਚੱਕੋ। ਫਾਇਦਾ ਚੱਕ ਕੇ ਆਪਣੇ ਜਿਹੜੇ ਰੁਕੇ ਹੋਏ ਕੰਮ ਆ, ਸਰਕਾਰੀ ਕੰਮ, ਬਿਨਾਂ ਕਿਸੇ ਖੱਜਲ ਖੁਆਰੀ ਤੋਂ, ਬਿਨਾਂ ਕਿਸੇ ਧੱਕੇ ਮੁੱਕਿਆਂ ਤੋਂ ਇੱਥੇ ਆ ਕੇ ਕਰਵਾਓ ਜੀ। ਜੇਕਰ ਤੁਹਾਨੂੰ ਫੇਰ ਵੀ ਕੋਈ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਤਾਂ ਸਾਡੇ ਨਾਲ ਕੰਟੈਕਟ ਕਰੋ, ਅਸੀਂ 24 ਘੰਟੇ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਮੇਰਾ ਮੋਬਾਈਲ ਨੰਬਰ 7009886701 ਔਰ ਮੇਰੀ ਮਿਸਿਜ ਅਰਾਧਨਾ ਅਨੁਮਨੀ ਸਾਈ ਜੀ ਦਾ ਮੋਬਾਈਲ ਨੰਬਰ, ਜੋ ਇੱਥੋਂ ਦੇ ਵਾਰਡ ਇੰਚਾਰਜ ਨੇ, 7986211354। ਸੋ ਪਲੀਜ਼ ਇਹਦਾ ਕੈਂਪ ਦਾ ਵੱਧ ਤੋਂ ਵੱਧ ਲਾਹਾ ਲਓ ਜੀ।
ਮੇਰਾ ਨਾਮ ਪਰਮਿੰਦਰ ਕੌਰ ਹੈ। ਮੈਂ ਸਟੇਟ ਜੁਆਇੰਟ ਸੈਕਟਰੀ ਹਲਕਾ ਮਲੋਟ ਤੋਂ ਬਤੌਰ ਇੱਥੇ ਇਲੈਕਸ਼ਨ ਡਿਊਟੀ ਆਈ ਹਾਂ। 65 ਨੰਬਰ ਵਾਰਡ ਦੇ ਵਿੱਚ ਮੇਰੀ ਡਿਊਟੀ ਹੈ। ਤੋਂ ਅੱਜ ਇਹ ਜਿਹੜਾ ਕੈਂਪ ਸਰਕਾਰ ਵੱਲੋਂ ਲਗਾਇਆ ਗਿਆ ਹੈ, ਉਹਦੇ ਵਿੱਚ ਆਮ ਲੋਕਾਂ ਨੂੰ ਬਹੁਤ ਸਾਰੀਆਂ ਸੁਵਿਧਾ ਮਿਲ ਰਹੀਆਂ ਨੇ, ਤਾਂ ਸਾਰੇ ਲੋਕ ਬਹੁਤ ਖੁਸ਼ ਨੇ ਮਾਨ ਸਰਕਾਰ ਤੋਂ, ਜੋ ਵੀ ਮਾਨ ਸਾਹਿਬ ਦੀ ਸਰਕਾਰ ਜੋ ਜੋ ਵੀ ਕੰਮ ਕਰਾ ਰਹੀ ਹੈ। ਤਾਂ ਆਉਣ ਵਾਲੇ ਦਿਨਾਂ 'ਚ ਵੀ ਇੱਦਾਂ ਹੀ ਕੰਮ ਹੁੰਦੇ ਰਹਿਣਗੇ। ਜਿੰਨਾ ਵੀ ਇਹਨਾਂ ਦੇ ਵਾਰਡ ਇੰਚਾਰਜ ਸਾਹਿਬ ਨੇ ਮੇਰੀ ਬਹੁਤ ਸਪੋਰਟ ਕਰ ਰਹੇ ਨੇ, ਤਾਂ ਇਹਨਾਂ ਦੀ ਸਾਨੂੰ ਲੋਕਲ ਦੀ ਸਪੋਰਟ ਬਹੁਤ ਜ਼ਰੂਰੀ ਹੁੰਦੀ ਹੈ। ਤਾਂ ਇਹਨਾਂ ਦਾ ਬਹੁਤ ਵਧੀਆ ਆਪਣਾ ਵੀ ਕੋਈ ਰੁਤਬਾ ਹੈਗਾ ਜੀ ਪੂਰੇ ਇੱਥੇ ਆਪਣੇ ਵਾਰਡ ਦੇ ਵਿੱਚ। ਤਾਂ ਅਸੀਂ ਚਾਹੁੰਦੇ ਹਾਂ ਕਿ ਅਸੀਂ ਐਮਪੀ ਸਾਹਿਬ ਨੂੰ ਬਹੁਤ ਸਾਰੀ ਵੱਡੀ ਮਾਰਜਨ ਨਾਲ ਜਿਤਾਵਾਂਗੇ ਵੀ। ਤਾਂ ਅਸੀਂ ਆਪਣਾ ਕੰਮ ਪੂਰੀ ਤਨਦੇਹੀ ਨਾਲ ਨਿਭਾ ਰਹੇ ਨੇ। ਮਾਨ ਸਾਹਿਬ ਜੋ ਜੋ ਵੀ ਕੰਮ ਕਰ ਰਹੇ ਨੇ, ਲੋਕ ਉਹਨਾਂ ਤੋਂ ਬਹੁਤ ਖੁਸ਼ ਨੇ। ਧੰਨਵਾਦ।
ਲੋਕ ਆ ਰਹੇ ਜੀ ਕੰਮ ਕਰਾਉਣ?
ਹਾਂਜੀ, ਲੋਕ ਬਿਲਕੁਲ ਇੱਥੇ ਪਹੁੰਚ ਰਹੇ ਨੇ। ਸਵੇਰੇ 9 ਵਜੇ, 10 ਵਜੇ ਤੋਂ ਇੱਥੇ ਕੰਮ ਸਟਾਰਟ ਹੈ ਜੀ, ਤਾਂ ਹੁਣ ਵੀ ਲੋਕ ਆ ਰਹੇ ਨੇ। ਇਹ ਕੈਂਪ 3 ਵਜੇ ਤੱਕ ਲੱਗੇਗਾ। ਅਸੀਂ ਹੁਣ ਵੀ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਇਸ ਕੈਂਪ ਦਾ ਲਾਹਾ ਲੈਣ। ਧੰਨਵਾਦ ਜੀ।